ਦੋਸਤੋ, ਸਭ ਤੋਂ ਪਹਿਲੀ ਤੇ ਸਭ ਤੋਂ ਵੱਡੀ ਖਬਰ ਆ ਰਹੀ ਹੈ ਬਾਲੀਵੁੱਡ ਤੋਂ, ਜਿੱਥੇ ਕਿ ਸੋਨਾਕਸ਼ੀ ਸਿਨਹਾ ਦਾ ਵਿਆਹ ਹੋਣ ਜਾ ਰਿਹਾ 23 ਤਰੀਕ ਨੂੰ। 23 ਜੂਨ ਨੂੰ ਸੋਨਾਕਸ਼ੀ ਸਿਨਹਾ ਦਾ ਵਿਆਹ ਧਰਿਆ ਹੋਇਆ ਜ਼ਹੀਰ ਖਾਨ ਦੇ ਨਾਲ। ਤੇ ਹੁਣ ਖਬਰ ਇਹ ਆ ਰਹੀ ਆ ਕਿ ਸੋਨਾਕਸ਼ੀ ਸਿਨਹਾ ਦਾ ਕਾਰਡ ਲੀਕ ਹੋ ਚੁੱਕਿਆ ਹੈ। ਵਿਆਹ ਦਾ ਵਿੱਚ ਜਿਹੜਾ ਕਾਰਡ ਹੁੰਦਾ, ਉਹ ਲੀਕ ਹੋ ਚੁੱਕਿਆ ਆ। ਉਦੋਂ ਤੋਂ ਪਤਾ ਲੱਗਿਆ ਕਿ ਪਹਿਲਾ ਕਾਰਡ ਉਹਨਾਂ ਨੇ ਇੱਕ ਕਾਰਡ ਦੀ ਲਿਸਟ ਦੇ ਵਿੱਚ, ਗੈਸਟਾਂ ਦੀ ਲਿਸਟ ਵਿੱਚ ਰੀਨਾ ਰਾਏ ਦਾ ਨਾਮ ਵੀ ਆ। ਹੁਣ ਰੀਨਾ ਰਾਏ ਦਾ, ਜੇ ਰੀਨਾ ਰਾਏ ਦੀ ਗੱਲ ਕਰੀਏ ਤਾਂ ਰੀਨਾ ਰਾਏ ਸ਼ਤਰੂਘਨ ਸਿਨਹਾ ਦੀ ਬਹੁਤ ਪੁਰਾਣੀ ਗਰਲਫ੍ਰੈਂਡ ਰਹੀ ਹੈ, ਜਿਹੜੇ ਟਾਈਮ ਐ ਸੀ ਕਿ ਇਹਦਾ ਵਿਆਹ ਹੋਣਾ ਐਨ ਕਿਨਾਰੇ ਤੇ ਪਿਆ ਸੀਗਾ। ਪਤਾ ਨਹੀਂ ਕਿਹੜੀ ਕਿਹੜੀ ਸਰਕਮਸਟੈਂਸਸ ਬਣੇ ਜਿਹੜੇ ਕਿ ਸ਼ਤਰੂਘਨ ਸਿਨਹਾ ਰੀਨਾ ਰਾਏ ਨੂੰ ਛੱਡ ਕੇ ਸੋਨਾਕਸ਼ੀ ਸਿਨਹਾ ਦੀ ਮਾਂ ਦੇ ਨਾਲ ਵਿਆਹ ਹੋ ਗਿਆ ਸੀਗਾ ਉਹਦਾ। ਹੁਣ ਉਸ ਟਾਈਮ ਵੀ ਇਹ ਗੱਲਾਂ ਉੱਠਦੀਆਂ ਸੀ ਤੇ ਹੁਣ ਵੀ ਇਹ ਗੱਲਾਂ ਉੱਠਦੀਆਂ ਨੇ ਕਿ ਜਿਹੜੀ ਸੋਨਾਕਸ਼ੀ ਸਿਨਹਾ ਆ, ਰੀਨਾ ਰਾਏ ਦੀ ਧੀ ਆ, ਉਹਦੀ ਫੋਟੋ ਨੂੰ ਕੰਪੇਅਰ ਕਰ ਕਰਕੇ, ਕੰਪੇਅਰ ਕਰ ਕਰਕੇ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਤੇ ਮੇਨ ਗੱਲ ਇਹ ਆ, ਜਿਹੜਾ ਹੁਣ ਥੋੜੇ ਦਿਨ ਪਹਿਲਾਂ ਐਸੀ ਸੋਨਾਕਸ਼ੀ ਸਿਨਹਾ ਜਿਹੜੀ ਸੀਗੀ, ਉਹਦੇ ਬਾਰੇ, ਉਹਦੇ ਵਿਆਹ ਦੇ ਬਾਰੇ, ਇਹਦਾ ਜ਼ਹੀਰ ਖਾਨ ਨਾਲ ਵਿਆਹ ਹੋਣਾ ਤੈਅ ਹੋਇਆ ਸੀਗਾ ਤੇ ਇਸ ਖਬਰ ਦੀ ਪੁਸ਼ਟੀ ਵਾਸਤੇ ਸ਼ਤਰੂਘਨ ਸਿਨਹਾ ਕੋਲ ਮੀਡੀਆ ਨੇ ਪਹੁੰਚ ਕੀਤੀ ਸੀ ਤੇ ਸ਼ਤਰੂਘਨ ਸਿਨਹਾ ਨੇ ਇੱਕ ਕਸੂਤਾ ਹੀ ਬਿਆਨ ਦੇ ਦਿੱਤਾ ਸੀ ਕਿ ਸ਼ਤਰੂਘਨ ਸਿਨਹਾ ਨੇ ਇਹ ਗੱਲ ਕਹੀ ਸੀ ਕਿ ਵੀ ਮੈਨੂੰ ਤਾਂ ਵਿਆਹ ਬਾਰੇ ਪਤਾ ਹੀ ਹੈ ਨਹੀਂਗਾ। ਹੁਣ ਸੋਨਾਕਸ਼ੀ ਸਿਨਹਾ ਹੈ ਸਿਆਣੀ ਆ, ਆਪਣੀ ਜਵਾਨ ਆ, 30 32 ਸਾਲ ਦੀ ਕੁੜੀ ਹੋ ਚੁੱਕੀ ਹੈ, ਆਪਣੇ ਉਹਦਾ ਵਿਆਹ ਕਰਾਉਣ ਦਾ ਉਹਨੂੰ ਆਪਣਾ ਹੱਕ ਹੈਗਾ। ਪਰ ਸ਼ਤਰੂਘਨ ਸਿਨਹਾ ਦਾ ਇਹ ਗੱਲ ਕਹਿਣਾ ਕਿ ਵੀ ਮੈਨੂੰ ਤਾਂ ਵਿਆਹ ਬਾਰੇ ਪਤਾ ਹੀ ਹੈ ਨਹੀਂ, ਇੱਥੋਂ ਪਤਾ ਲੱਗਦਾ ਸੀ ਵਿਆਹ 'ਚ ਉਹਨਾਂ ਦੀ ਸ਼ਤਰੂਘਨ ਸਿਨਹਾ ਦੀ ਨਾਰਾਜ਼ਗੀ ਆ। ਪਰ ਹੁਣ ਦੂਜੇ ਪਾਸੇ ਦੇਖਣ ਨੂੰ ਆ ਰਿਹਾ ਕਿ ਜਿਹੜਾ ਵਿਆਹ ਦਾ ਕਾਰਡ ਆ, ਰੀਨਾ ਰਾਏ ਨੂੰ ਦਿੱਤਾ ਗਿਆ। ਰੀਨਾ ਰਾਏ ਅੱਜ ਦੀ ਡੇਟ ਦੇ ਵਿੱਚ ਤਾਂ ਸ਼ਤਰੂਘਨ ਸਿਨਹਾ ਦੀ ਐਕਸ ਗਰਲਫ੍ਰੈਂਡ ਦੇ ਤੌਰ ਤੇ ਜਾਣੀ ਜਾਂਦੀ ਆ, ਪਰ ਇੱਥੋਂ ਇਹ ਵੀ ਦੇਖਣ ਨੂੰ ਪ੍ਰਤੀਤ ਹੋ ਰਿਹਾ ਕਿ ਸੋਨਾਕਸ਼ੀ ਸਿਨਹਾ ਦੀ ਅੱਜ ਵੀ ਰੀਨਾ ਰਾਏ ਨਾਲ ਅੱਛੀ ਬੌਂਡਿੰਗ ਹੈਗੀ ਆ। ਇੱਥੋਂ ਇਹ ਪਤਾ ਲੱਗਦਾ। ਹੋਰ ਤਾਂ ਹੋਰ ਇਸ ਵਿਆਹ ਦੇ ਬਾਰੇ ਜਿਹੜਾ ਸ਼ਤਰੂਘਨ ਸਿਨਹਾ ਦਾ ਬੇਟਾ ਆ ਲਵ ਸਿਨਹਾ, ਉਹਨੇ ਵੀ ਇਹ ਗੱਲ ਕਹੀ ਸੀ ਕਿ ਵੀ ਸਾਨੂੰ ਇਹ ਚੀਜ਼ਾਂ ਤੋਂ ਅਸੀਂ ਦੂਰ ਆਪਣੇ ਆਪ ਨੂੰ ਰੱਖ ਰਹੇ ਹਾਂ, ਤਾਂ ਮੈਂ ਤਾਂ ਇਹ ਚੀਜ਼ ਨਾਲ ਕੋਈ ਮੈਟਰ ਹੈ ਨਹੀਂਗਾ ਵਿਆਹ ਦੇ ਨਾਲ, ਖਾਸ ਕਰਕੇ ਸੋਨਾਕਸ਼ੀ ਸਿਨਹਾ ਦੇ ਵਿਆਹ ਦੇ ਨਾਲ ਉਹਨੇ ਕਿਹਾ ਸੀ ਕੋਈ ਮੈਟਰ ਹੈ ਨਹੀਂ। ਇੱਥੋਂ ਪਤਾ ਲੱਗਿਆ ਸੀ ਵੀ ਸੋਨਾਕਸ਼ੀ ਸਿਨਹਾ ਦੇ ਵਿਆਹ ਦੇ ਤੇ ਸ਼ਤਰੂਘਨ ਸਿਨਹਾ ਤੇ ਉਹਨਾਂ ਦਾ ਬੇਟਾ ਨਾਲ ਉਹਨਾਂ ਦਾ ਪਰਿਵਾਰ ਦੀ ਜ਼ਿਆਦਾ ਰਜਾਮੰਦੀ ਹੈ ਨਹੀਂ ਕਿ ਜਾਂ ਫਿਰ ਉਹ ਇਸ ਵਿਆਹ ਤੋਂ ਖੁਸ਼ ਨਹੀਂ ਹੈਗੇ। ਇਹ ਗੱਲ ਦੀਆਂ ਖਬਰਾਂ ਤਾਂ ਹਜੇ ਪੂਰੀ ਤਰ੍ਹਾਂ ਕਲੀਅਰ ਨਹੀਂ ਹੋਈਆਂ। ਜੋ ਖਬਰ ਆਈ ਆ, ਉਹ ਮੈਂ ਤੁਹਾਨੂੰ ਦੱਸ ਦਿੱਤੀ ਆ। ਕੁੱਲ ਮਿਲਾ ਕੇ ਖਬਰ ਇਹ ਆ ਕਿ 23 ਜੂਨ ਨੂੰ ਸੋਨਾਕਸ਼ੀ ਸਿਨਹਾ ਦਾ ਸ਼ਿਲਪਾ ਸ਼ੈਟੀ ਦੇ ਰੈਸਟੋਰੈਂਟ ਦੇ ਵਿੱਚ ਵਿਆਹ ਹੋਣਾ ਤੈਅ ਹੋ ਚੁੱਕਿਆ ਆ ਤੇ ਉਹਦੇ ਵਿੱਚ ਹੁਣ ਸ਼ਤਰੂਘਨ ਸਿਨਹਾ ਜਾਣਗੇ ਕਿ ਨਹੀਂ ਜਾਣਗੇ? ਹਾਲਾਂਕਿ ਉਹਨਾਂ ਨੇ ਗੱਲ ਕਹੀ ਆ ਕਿ ਵੀ ਅਸੀਂ ਜੇਕਰ ਸਾਨੂੰ ਉਹ ਬੁਲਾਊਗੀ ਤਾਂ ਜਾਵਾਂਗੇ ਜ਼ਰੂਰ ਤੇ ਅਸੀਂ ਭੰਗੜੇ ਵੀ ਜ਼ਰੂਰ ਪਾਵਾਂਗੇ। ਪਰ ਦੇਖਣਾ ਇਹ ਬਣਦਾ ਕਿ ਸ਼ਤਰੂਘਨ ਸਿਨਹਾ, ਲਵ ਸਿਨਹਾ ਤੇ ਉਹਨਾਂ ਦੀ ਮਾਤਾ ਜੀ ਇਹ ਵਿਆਹ ਤੇ ਜਾਣਗੇ ਕਿ ਨਹੀਂ ਜਾਣਗੇ। ਦੋਸਤੋ, ਦੂਸਰੀ ਖਬਰ ਆ ਰਹੀ ਆ ਜਿਹੜੀ ਕਾਰਤਿਕ ਆਰੀਅਨ ਦੀ ਫਿਲਮ ਆ ਚੰਦੂ ਚੈਂਪੀਅਨ ਤੋਂ। ਚੰਦੂ ਚੈਂਪੀਅਨ ਦੀ ਜਿਹੜੀ ਓਪਨਿੰਗ ਆ, ਬਹੁਤ ਹੀ ਬਹੁਤ ਹੀ ਭੈੜੀ ਜਾ ਰਹੀ ਆ, ਬਹੁਤ ਹੀ। ਤੁਸੀਂ ਯਕੀਨ ਮੰਨੋ, ਪਹਿਲੇ ਦਿਨ ਦੀ ਓਪਨਿੰਗ ਸੁਣ ਕੇ ਤੁਸੀਂ ਹੈਰਾਨ ਮੰਨ ਜਾਓਗੇ, ਕਾਰਤਿਕ ਆਰੀਅਨ ਦੀ ਫਿਲਮ ਹੋਵੇ ਐਡੀ। ਔਰ ਇਹ ਤੁਹਾਨੂੰ ਮੈਂ ਦੱਸਾਂ ਗੱਲ ਵੀ ਸਿਰਫ ਪਹਿਲੀ ਫਿਲਮ, ਇਹਦੇ ਜਿਹੜੀ ਪਹਿਲੀਆਂ ਫਿਲਮਾਂ ਵੀ ਰਹੀਆਂ ਨੇ ਨਾ, ਫਲੌਪ ਫਿਲਮਾਂ ਵੀ ਗਈਆਂ ਨੇ, ਉਸ ਫਿਲਮਾਂ ਦੀ ਵੀ ਪਹਿਲੇ ਦਿਨ ਦੀ ਓਪਨਿੰਗ ਕਿਤੇ ਜ਼ਿਆਦਾ ਰਹੀ ਆ। ਈਵਨ ਕਿ ਜਿਹੜੀ ਕਿ ਫਿਲਮ ਇਹਨਾਂ ਦੀ ਸੀਗੀ ਭੂਲ ਭੁਲਈਆ 2, ਉਹਦੀ ਪਹਿਲੇ ਦਿਨ ਦੀ 14 ਕਰੋੜ ਰੁਪਇਆ ਓਪਨਿੰਗ ਸੀਗੀ। ਹੋਰ ਵੀ ਇਹਦੀ 10 ਕਰੋੜ, 8 ਕਰੋੜ ਤਾਂ ਨਾਰਮਲ ਓਪਨਿੰਗ ਰਹੀ ਆ। ਹੁਣ ਪਹਿਲੀ ਵਾਰ ਇਹਦੀ ਪਹਿਲੀ ਫਿਲਮ ਦੀ ਓਪਨਿੰਗ ਆ ਜਿਹੜੀ ਕਿ ਇਹਦੀਆਂ ਫਲੌਪ ਫਿਲਮਾਂ ਨਾਲੋਂ ਵੀ ਘੱਟ ਰਹੀ ਆ। ਪਹਿਲੇ ਫਿਲਮ ਦੀ ਓਪਨਿੰਗ ਤੁਹਾਨੂੰ ਦੱਸਾਂ ਮੈਂ ਕਿੰਨੀ ਸੀ? 4.75 ਕਰੋੜ ਰੁਪਈਆ ਓਪਨਿੰਗ ਸੀ, ਜਦੋਂ ਕਿ ਕਈ ਥੀਏਟਰਾਂ ਦੇ ਵਿੱਚ ਇਹਦੀ ਸਿਰਫ ਟਿਕਟ ਰੱਖੀ ਗਈ ਸੀ 150 ਰੁਪਈਆ ਟਿਕਟ ਰੱਖੀ ਗਈ ਸੀ। ਸਿਰਫ ਮਹਿਜ਼ 150 ਰੁਪਏ ਦੀ ਟਿਕਟ ਪਹਿਲੇ ਦਿਨ ਦੇ ਸ਼ੋਅ ਦੀ ਟਿਕਟ ਰੱਖੀ ਗਈ ਸੀ। ਉਹਦੇ ਬਾਵਜੂਦ ਵੀ ਇਹਦੇ ਪਹਿਲੇ ਸ਼ੋਅ ਦੀ ਜਿਹੜੇ ਪਹਿਲੇ ਦਿਨ ਦੀ ਕਲੈਕਸ਼ਨ ਸਿਰਫ 4.75 ਕਰੋੜ ਰੁਪਈਆ ਨਿਕਲਦੀ ਹੈ। ਇਹ ਤੁਸੀਂ ਯਕੀਨ ਮੰਨੋ ਵੀ ਕਿੱਡਾ ਖਤਰਨਾਕ ਮਾਹੌਲ ਚੱਲ ਰਿਹਾ ਵੀ ਆਡੀਅੰਸ ਦਾ ਨਜ਼ਰੀਆ ਹੀ ਨਹੀਂ ਸਮਝ ਲੱਗ ਰਿਹਾ। ਜਦ ਕਿ ਦੇਖਿਆ ਜਾਵੇ ਤਾਂ ਜਿਹੜੀ ਇਹ ਫਿਲਮ ਆ, ਇਹ ਕਿਸੇ ਦੀ ਆਪਣੀ ਪਰਸਨਲ ਲਾਈਫ ਦੇ ਉੱਤੇ ਸੱਚੀ ਕਹਾਣੀ ਆ, ਮਤਲਬ ਆ ਬਾਇਓਗ੍ਰਾਫੀ ਸਮਝ ਲਓ, ਕਿਸੇ ਦੀ ਬਾਇਓਗ੍ਰਾਫੀ ਦੇ ਉੱਤੇ ਫਿਲਮ ਸੀ ਔਰ ਸੱਚਾ ਰੀਅਲ ਹੀਰੋ ਦੇ ਉੱਤੇ ਫਿਲਮ ਆ ਇਹ। ਜਦੋਂ ਇਹਦੀ ਸਕਰੀਨਿੰਗ ਕੀਤੀ ਗਈ ਸੀ ਨਾ ਆਪਣੇ ਹਾਲ ਦੇ ਵਿੱਚ, ਲੋਕਲ ਜਿਹੜੇ ਆਪਣੇ ਪ੍ਰੋਡਿਊਸਰ, ਡਾਇਰੈਕਟਰ ਵਗੈਰਾ ਜਾਂ ਲੋਕਲ ਮੀਡੀਆ ਨੂੰ, ਆਪਣੇ ਲੋਕਲ ਇੰਡਸਟਰੀ ਨੂੰ ਦਿਖਾਉਣ ਵਾਸਤੇ, ਤਾਂ ਉਸ ਟਾਈਮ ਇਸ ਫਿਲਮ ਦੇ ਵਾਸਤੇ ਹੋਰ ਸੋਲਜਰ ਵਗੈਰਾ ਵੀ ਉੱਥੇ ਸੀਗੇ, ਉਹਨਾਂ ਨੇ ਖੜ੍ਹੇ ਹੋ ਕੇ ਇਹਨੂੰ ਸਟੈਂਡਿੰਗ ਓਵੇਸ਼ਨ ਦਿੱਤੀ ਸੀ ਫਿਲਮ ਨੂੰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਲੋਕਾਂ ਦਾ ਨਜ਼ਰੀਆ ਫਿਲਮਾਂ ਦੇ ਪ੍ਰਤੀ ਕਿੱਦਾਂ ਦਾ ਹੁੰਦਾ ਜਾ ਰਿਹਾ। ਵੈਸੇ ਮੈਂ ਇਹਦਾ ਟੋਟਲ ਜਿਹੜਾ ਕਾਰਨ ਆ, ਮੈਂ ਇਹਦਾ ਬਾਲੀਵੁੱਡ ਵਾਲੀ ਦੱਸਾਂਗਾ, ਕਿਉਂਕਿ ਜਿਹੜੇ ਬੰਦੇ ਨੂੰ ਨਕਲ ਮਾਰਨ ਦੀ ਆਦਤ ਪੈ ਜਾਂਦੀ ਆ ਨਾ, ਉਹ ਅਸਲੀਅਤ ਤੋਂ ਦੂਰ ਆਪਣੀ ਜਿਹੜੀ ਅਸਲੀ ਛਵੀ ਹੁੰਦੀ ਆ, ਉਹ ਗਵਾ ਬੈਠਦਾ ਆ। ਇਸ ਫਿਲਮ ਦੀ ਜੇ ਤੁਸੀਂ ਹੁਣ ਇੱਕ ਅਗਲੀ ਖਬਰ ਦੀ ਗੱਲ ਕਰੀਏ ਤਾਂ 120 ਕਰੋੜ ਰੁਪਏ ਤੇ ਲਾਗਤ ਨਾਲ ਫਿਲਮ ਬਣੀ ਸੀ ਤੇ 20 ਤੋਂ 25 ਕਰੋੜ ਰੁਪਏ ਕੇਵਲ ਮਤਲਬ ਇਕੱਲੇ ਤੁਸੀਂ ਇਹ ਸਮਝ ਲਓ ਵੀ ਤੁਸੀਂ ਕਾਰਤਿਕ ਆਰੀਅਨ ਨੂੰ ਦਿੱਤੇ ਗਏ ਸੀਗੇ। ਇਹਦੀ ਸਕਰੀਨ 32 ਸਕਰੀਨ ਦੇ ਉੱਤੇ, ਡੋਮੈਸਟਿਕ ਸਕਰੀਨ ਦੇ ਉੱਤੇ ਇਹਨੂੰ ਰਿਲੀਜ਼ ਕੀਤਾ ਗਿਆ ਸੀਗਾ ਤੇ 1000 ਤੋਂ ਵੱਧ ਇਹਦੀ ਡੋਮੈਸਟਿਕ ਸਕਰੀਨ ਸੀਗੀਆਂ, ਇਹਨੂੰ ਜਿਹੜੇ ਰਿਲੀਜ਼ ਕੀਤਾ ਗਿਆ ਸੀਗਾ। ਤੁਸੀਂ ਹੁਣ ਹਿਸਾਬ ਲਾ ਲਓ ਵੀ ਫਿਲਮ ਦਾ ਕੀ ਹਾਲ ਹੋਇਆ ਆ। ਹਜੇ ਹੋ ਸਕਦਾ, ਪਰ ਇੱਕ ਦੇਖਿਆ ਜਾਵੇ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ। ਕਾਰਨ ਕਈ ਨੇ, ਹੁਣ ਕਾਰਨ ਤੇ ਡਿਸਕਸ ਕਰਨ ਲਈ ਤੇ ਪੂਰੀ ਵੀਡੀਓ ਬਣਾਉਣੀ ਪਈ ਆ। ਇਹਦਾ ਹੁਣ ਖਬਰਾਂ ਦਾ ਨਿਊਜ਼ ਚੈਨਲ ਦੇ ਖਬਰਾਂ ਦੇ ਹਿਸਾਬ ਨਾਲ ਤੁਹਾਨੂੰ ਅਸੀਂ ਖਬਰ ਦੱਸਣ ਜਾ ਰਹੇ ਹਾਂ, ਨਿਰੋਲ ਖਬਰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਗੱਲ ਇਹਦੇ ਵਾਸਤੇ ਤੁਹਾਨੂੰ ਅਲੱਗ ਵੀਡੀਓ ਬਣਾਈ ਜਾਊਗੀ। ਦੋਸਤੋ, ਤੀਸਰੀ ਖਬਰ ਇਹ ਆ ਕਿ ਜਿਹੜੀ ਕਿ ਸਭ ਤੋਂ ਬਵੰਡਰ ਫਿਲਮ, ਜਿਹੜੀ ਕਿ ਪੂਰਾ ਜਿਹਦਾ ਧੁੱਕ ਬੰਨ੍ਹੀ ਪਈ ਆ, ਪੂਰਾ ਰੌਲਾ ਪਿਆ ਹੋਇਆ ਆ ਪੁਸ਼ਪਾ 2 ਬਾਰੇ। ਪੁਸ਼ਪਾ 1 ਫਿਲਮ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਵੱਡੀ ਬਲੌਕਬਸਟਰ ਫਿਲਮ ਸਾਬਤ ਹੋਈ ਸੀ। ਉਹਦੇ ਟ੍ਰੈਂਡ ਦੇ ਉੱਤੇ, ਉਹਦੇ ਬਿਹਾਫ ਦੇ ਉੱਤੇ ਦੂਸਰੀ ਫਿਲਮ ਬਣਾਈ ਜਾ ਰਹੀ ਹੈ ਪੁਸ਼ਪਾ 2। ਪਰ ਇਹ 15 ਅਗਸਤ ਨੂੰ ਮਤਲਬ ਰਿਲੀਜ਼ ਹੋਣ ਦੇ ਕਈ ਕਿਆਸਾਂ ਵਿੱਚ ਕਈ ਵਾਰ ਡੇਟ ਹੋ ਚੁੱਕੀਆਂ ਇਹਦੀ, ਕਈ ਗੱਲਾਂ ਹੋ ਚੁੱਕੀਆਂ। 15 ਤਰੀਕ ਨੂੰ, ਮਤਲਬ 15 ਅਗਸਤ ਨੂੰ ਫਿਲਮ ਰਿਲੀਜ਼ ਹੋਣ ਵਾਲੀ ਸੀਗੀ ਤੇ ਹੁਣ ਇਹ ਖਬਰ ਆ ਰਹੀ ਹੈ, ਤਾਜ਼ੀ ਖਬਰ ਆ ਰਹੀ ਹੈ ਕਿ 15 ਅਗਸਤ ਨੂੰ ਇਹ ਫਿਲਮ ਰਿਲੀਜ਼ ਨਹੀਂ ਹੋਣ ਜਾ ਰਹੀ। ਇਹ ਦੁਬਾਰਾ ਤੇ ਫੇਰ ਇਹਦੀ ਡੇਟ ਨੂੰ ਐਕਸਟੈਂਡ ਕੀਤਾ ਜਾ ਰਿਹਾ। ਐਕਸਟੈਂਡ ਕੀ ਕਰਕੇ ਕੀ ਡੇਟ ਰੱਖੀ ਗਈ ਹੈ, ਇਹਦੇ ਬਾਰੇ ਹਜੇ ਕੋਈ ਪਤਾ ਨਹੀਂ ਹੈਗਾ। ਜਦੋਂ ਨਵੀਂ ਡੇਟ ਆਊਗੀ, ਤੁਹਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਊਗਾ। ਪਰ ਹੁਣ ਇਹ ਗੱਲ ਕਹੀ ਜਾ ਰਹੀ ਹੈ, ਇਸ ਫਿਲਮ ਨੂੰ ਐਕਸਟੈਂਡ ਕਰਨ ਲਈ ਇਹਦਾ ਬਹਾਨਾ ਇਹ ਜਾਂ ਗੱਲਬਾਤ ਇਹ ਦੱਸੀ ਜਾ ਰਹੀ ਹੈ ਕਿ ਵੀ ਇਹਦਾ VFX ਦਾ ਹਜੇ ਕੰਮ ਕਾਫੀ ਬਾਕੀ ਰਹਿੰਦਾ। ਪਰ ਕਈ ਲੋਕ ਇਹਦੇ ਉੱਤੇ ਕਿਆਸ ਆਵੇਂ, ਕਿਉਂ ਗੱਲ ਐਡੀ ਖਬਰ ਬਹੁਤ ਵੱਡੀ ਆ ਤੇ ਇਹਦੇ ਉੱਤੇ ਕਈ ਲੋਕਾਂ ਦੀ ਪ੍ਰਤੀਕਿਰਿਆ ਆਉਣਾ ਚਾਲੂ ਹੋ ਗਈ। ਕਈ ਕਹਿੰਦੇ ਵੀ ਫਿਲਮ ਨੂੰ ਦੇਖ ਕੇ ਇਹਨੂੰ ਆਪਣੇ ਅੱਲੂ ਅਰਜੁਨ ਨੂੰ ਗਸ਼ ਪੈ ਗਿਆ, ਅੱਲੂ ਅਰਜੁਨ ਨੂੰ ਬੁਰਾ ਲੱਗਿਆ ਵੀ ਕਿਹੋ ਜਿਹੀ ਫਿਲਮ ਬਹੁਤ ਮਾੜੀ ਬਣੀ ਆ, ਇਹਦੇ ਵਿੱਚ ਹੋਰ ਕਟਿੰਗ ਬਟਿੰਗ ਕਰਨੀ ਪੈਣੀ ਹੈ, ਦੁਬਾਰਾ ਤੇ ਰੀਸ਼ੂਟ ਕਰਨਾ ਪੈਣਾ ਆ। ਹੋ ਸਕਦਾ ਹੈ ਫਿਲਮ 2024 ਚ ਰਿਲੀਜ਼ ਹੀ ਨਾ ਹੋਵੇ, ਹੋ ਸਕਦਾ 2025 ਜਾ ਕੇ ਰਿਲੀਜ਼ ਹੋਵੇ। ਪਰ ਇਹ ਸਾਰੀਆਂ ਕਿਆਸਾਵਾਂ ਨੇ, ਕੋਈ ਹੋ ਸਕਦਾ ਖਬਰ ਕਦੋਂ ਆਉਂਦੀ ਹੈ, ਕਦੋਂ ਸਹੀ ਆਉਂਦੀ ਹੈ, ਕਦੋਂ ਖਬਰ ਇਹਦੇ ਤੇ ਸਪਸ਼ਟੀਕਰਨ ਹੁੰਦਾ ਆ, ਇਹ ਤੁਹਾਨੂੰ ਨਾਲ ਦੀ ਨਾਲ ਦੱਸ ਦਿੱਤਾ ਜਾਊਗਾ। ਪਰ ਹਜੇ ਫਿਲਹਾਲ ਖਬਰ ਇਹੀ ਆ ਕਿ 15 ਅਗਸਤ ਨੂੰ ਇਹ ਫਿਲਮ ਰਿਲੀਜ਼ ਹੋਣ ਵਾਲੀ ਸੀ ਤੇ ਰਿਲੀਜ਼ ਨਹੀਂ ਹੋ ਰਹੀ। ਅਗਲਾ ਜਿਹੜਾ ਟਾਈਮ ਆ, ਹਜੇ ਇਹਦਾ ਕੋਈ ਜਾਣਕਾਰੀ ਨਹੀਂ। VFX ਦਾ ਬਹਾਨਾ ਲਾ ਕੇ ਇਸ ਫਿਲਮ ਦੀ ਡੇਟ ਨੂੰ ਚੇਂਜ ਕੀਤਾ ਜਾ ਰਿਹਾ। ਅਗਲੀ ਖਬਰ ਇਹ ਆ ਦੋਸਤੋ ਕਿ ਜਦੋਂ ਪਤਾ ਲੱਗਿਆ ਕਿ 15 ਅਗਸਤ ਨੂੰ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ ਹੈਗੀ, ਜਿਹੜੀ ਕਿ ਆਪਣੀ ਪੁਸ਼ਪਾ ਫਿਲਮ ਨਹੀਂ ਰਿਲੀਜ਼ ਹੋ ਰਹੀ, ਤਾਂ ਉਸੇ ਜਗ੍ਹਾ ਦੇ ਉੱਤੇ ਹੁਣ ਅਕਸ਼ੇ ਕੁਮਾਰ ਫਿਲਮ ਆਪਣੀ ਰਿਲੀਜ਼ ਕਰਨ ਜਾ ਰਿਹਾ ਹੈ, ਜਿਹਦਾ ਨਾਮ ਆ ਖੇਲ ਖੇਲ ਮੇਂ। ਔਰ ਖੇਲ ਖੇਲ ਮੇਂ ਤਾਂ ਫਿਲਮ ਰਿਲੀਜ਼ ਹੋਣ ਜਾ ਹੀ ਰਹੀ ਆ, ਨਾਲ ਹੀ ਜੌਨ ਅਬਰਾਹਿਮ ਦੀ ਵੀ 15 ਅਗਸਤ ਨੂੰ ਹੀ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਜਿਹਦਾ ਨਾਮ ਆ ਵੇਦਾ। ਵੇਦਾ ਫਿਲਮ ਅਸਲ 'ਚ ਸਾਊਥ ਦੀ ਰੀਮੇਕ ਫਿਲਮ ਆ ਤੇ ਇਸ ਫਿਲਮ ਤੋਂ ਪਹਿਲਾਂ ਇਹਨਾਂ ਦੋਵਾਂ ਦੀ ਫਿਲਮ ਆਈ ਸੀ ਗਰਮ ਮਸਾਲਾ। ਉਦੋਂ ਤੱਕ ਇਹਨਾਂ ਦੇ ਰਿਸ਼ਤੇ ਬਹੁਤ ਵਧੀਆ ਕੂਲ ਸੀਗੇ। ਹੁਣ ਦੇਖਣ ਨੂੰ ਆ ਰਿਹਾ ਵੀ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਕਾਫੀ, ਦੋਨਾਂ ਸਟਾਰਾਂ ਦੇ ਰਿਸ਼ਤੇ ਦੇ ਵਿੱਚ ਕਾਫੀ ਖਟਪਟ ਹੋ ਚੁੱਕੀ ਆ, ਕਿਉਂਕਿ ਇਹ ਹੁਣ ਤੀਸਰੀ ਵਾਰ ਇਹਨਾਂ ਦਾ ਕਲੈਸ਼ ਹੋਣ ਜਾ ਰਿਹਾ। ਇਸ ਤੋਂ ਪਹਿਲਾਂ ਵੀ ਦੋ ਵਾਰੀ ਕਲੈਸ਼ ਹੋ ਚੁੱਕਿਆ ਆ। ਪਹਿਲੀ ਵਾਰ ਕਲੈਸ਼ ਹੋਇਆ ਸੀ ਇਹਨਾਂ ਦਾ ਜਦੋਂ ਕਿ ਆਪਣੇ ਆਈ ਸੀ ਫਿਲਮ ਗੋਲਡ, ਅਕਸ਼ੇ ਕੁਮਾਰ ਦੀ ਫਿਲਮ, ਤੇ ਉਹਦੇ ਆਪੋਜ਼ਿਟ ਉਸ ਟਾਈਮ ਇਹ ਫਿਲਮ ਆਈ ਸੀ ਜੌਨ ਅਬਰਾਹਿਮ ਦੀ ਸੱਤਿਆਮੇਵ ਜਯਤੇ। ਪਹਿਲੀ ਵਾਰ ਤਾਂ ਇਹ ਉਦੋਂ ਕਲੈਸ਼ ਹੋਇਆ ਸੀ ਤੇ ਦੂਸਰੀ ਵਾਰ ਕਲੈਸ਼ ਉਦੋਂ ਹੋਇਆ ਸੀ ਜਦੋਂ ਆਈ ਸੀ ਅਕਸ਼ੇ ਕੁਮਾਰ ਦੀ ਆਈ ਸੀ ਮਿਸ਼ਨ ਮੰਗਲ, ਜੌਨ ਅਬਰਾਹਿਮ ਦੀ ਆਈ ਸੀ ਬਾਟਲਾ ਹਾਊਸ। ਹੁਣ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਸਮੇਂ ਦੇ ਉੱਤੋਂ ਜੌਨ ਅਬਰਾਹਿਮ ਦੀਆਂ ਫਿਲਮਾਂ ਕਾਫੀ ਫਲੌਪ ਹੀ ਜਾ ਰਹੀਆਂ ਨੇ ਕਈ, ਤੇ ਦੇਖਿਆ ਜਾਵੇ ਤਾਂ ਹੁਣ ਅਕਸ਼ੇ ਕੁਮਾਰ ਦੀ ਵੀ ਤਾਂ ਬਹੁਤ ਜ਼ਿਆਦਾ ਵਧੀਆ ਨਹੀਂ, ਬਹੁਤ ਜ਼ਿਆਦਾ ਇਹਦਾ ਵੀ ਅਪਸ ਐਂਡ ਡਾਊਨਸ ਆ ਹੀ ਰਹੇ ਨੇ ਪਿਛਲੇ ਕਈ ਦਿਨਾਂ ਤੋਂ। ਕੋਈ ਇੱਕ ਦੋ ਫਿਲਮਾਂ ਹੀ ਮਤਲਬ ਇਹਦੀਆਂ ਚੱਲੀਆਂ ਨੇ, ਕਈ ਫਿਲਮਾਂ ਇਹਦੀਆਂ ਵੀ ਬਹੁਤ ਫਲੌਪ ਗਈਆਂ ਨੇ। ਈਵਨ ਕਿ ਇਹਨਾਂ ਦੀ ਜਿਹੜੀ ਹੁਣ ਪਿਛਲੀ ਫਿਲਮ ਸੀਗੀ, ਅਕਸ਼ੇ ਕੁਮਾਰ ਦੀ ਪਿਛਲੀ ਫਿਲਮ ਸੀਗੀ ਬੜੇ ਮੀਆਂ ਛੋਟੇ ਮੀਆਂ, ਉਹ ਵੀ ਬਲੰਡਰ ਹੋ ਕੇ ਗਈ ਆ, ਉਹ ਵੀ ਬਲਾਸਟ ਹੋ ਕੇ ਗਈ ਆ। ਹੁਣ ਦੋਵਾਂ ਸਟਾਰਾਂ ਦਾ 15 ਅਗਸਤ ਨੂੰ ਕਲੈਸ਼ ਹੋਣ ਜਾ ਰਿਹਾ ਤੀਸਰੀ ਵਾਰ। ਹੁਣ ਇੱਥੇ ਦੇਖਣਾ ਇਹ ਬਣਦਾ ਵੀ ਜੌਨ ਅਬਰਾਹਿਮ ਦਾ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਹੋ ਸਕਦਾ, ਕਿਉਂ ਉਹਦੀ ਫਿਲਮ ਕੋਈ ਪਿਛਲੀ ਕਈ ਦਿਨਾਂ 'ਚ ਕੋਈ ਹਿੱਟ ਗਈ ਉਹ ਨਹੀਂ ਹੈਗੀ। ਅਕਸ਼ੇ ਕੁਮਾਰ ਦਾ ਥੋੜ੍ਹਾ ਜਿਹਾ ਹੋਰ ਸਿਸਟਮ ਆ, ਉਹਦਾ ਥੋੜ੍ਹਾ ਜਿਹਾ ਕਾਫੀ ਦੇਰ ਤੋਂ ਉਹਦੇ ਪੈਰ ਲੱਗੇ ਹੋਏ ਨੇ ਤੇ ਉਹਦੇ ਪੈਰ ਉਖੜਨ ਲਈ ਵੀ ਕਈ ਫਿਲਮਾਂ ਫਲੌਪ ਹੋਣੀਆਂ ਪੈਣੀਆਂ ਇਕੱਠੀਆਂ। ਅੱਧੀਆਂ ਕੁ ਤਾਂ ਹੋ ਚੁੱਕੀਆਂ, ਜੇ ਦੋ ਚਾਰ ਹੋਰ ਫਿਲਮਾਂ ਫਲੌਪ ਹੋ ਗਈਆਂ ਤਾਂ ਅਕਸ਼ੇ ਕੁਮਾਰ ਵੀ ਕਾਫੀ ਮਤਲਬ ਗੰਭੀਰ ਸਥਿਤੀ 'ਚ ਪਹੁੰਚ ਜਾਊਗਾ। ਪਿਛਲੇ ਕਾਫੀ ਸਮੇਂ ਤੋਂ ਜੌਨ ਅਬਰਾਹਿਮ ਕਾਫੀ ਗਲਤ ਫਿਲਮਾਂ ਦਾ ਚੂਜ਼ ਕਰ ਰਿਹਾ, ਖਾਸ ਕਰਕੇ ਜਿਹੜੀਆਂ ਸਾਊਥ ਦੀਆਂ ਫਿਲਮਾਂ ਲੈ ਕੇ ਰੀਮੇਕ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਰੀਮੇਕ ਫਿਲਮਾਂ ਦਾ ਚੱਲਣ ਖਤਮ ਹੋ ਚੁੱਕਿਆ ਆ। ਜਦ ਤੱਕ ਤੁਸੀਂ ਓਰੀਜਨਲ ਕੰਟੈਂਟ ਨਹੀਂ ਦਓਗੇ ਲੋਕਾਂ ਨੂੰ, ਜਦ ਤੱਕ ਤੁਹਾਡੀਆਂ ਫਿਲਮਾਂ ਨਹੀਂ ਚੱਲਣਗੀਆਂ। ਹਾਲਾਂਕਿ ਬੰਦਾ ਵਧੀਆ ਆ, ਐਕਟਿੰਗ ਵੀ ਠੀਕ ਚੱਲਦਾ ਹੈ, ਠੀਕ ਠਾਕ ਕਰਦਾ, ਬਾਡੀ ਵੀ ਵਧੀਆ ਆ, ਪਰ ਉਹਦਾ ਕਲੈਸ਼ ਹੋ ਰਿਹਾ, ਹੁਣ ਹੋ ਰਿਹਾ 15 ਅਗਸਤ ਨੂੰ ਫਿਰ ਦੁਬਾਰਾ ਤੀ ਅਕਸ਼ੇ ਕੁਮਾਰ ਨਾਲ, ਤੇ ਜੌਨ ਅਬਰਾਹਿਮ ਦਾ ਉਹਦੇ 'ਚ ਨੁਕਸਾਨ ਹੋਣਾ ਮੈਨੂੰ ਲੱਗਦਾ ਤੈਅ ਆ। ਬਾਕੀ ਇਹਨਾਂ ਨੂੰ ਚੇਂਜ ਕਰ ਲੈਣੀ ਚਾਹੀਦੀ ਹੈ ਡੇਟ ਤਾਂ ਜ਼ਿਆਦਾ ਵਧੀਆ। ਹੁਣ ਸਾਡੀ ਕਿਹੜਾ ਆਵਾਜ਼ ਉੱਥੇ ਤੱਕ ਪਹੁੰਚਣੀ ਆ, ਜਿੰਨਾ ਕੁ ਅਸੀਂ ਕਹਿ ਸਕਦੇ ਹਾਂ, ਦੱਸ ਸਕਦੇ ਹਾਂ ਭਾਈ, ਸ਼ਾਇਦ ਸੁਣ ਲੈਣ ਉਹ। ਦੋਸਤੋ, ਅਗਲੀ ਖਬਰ ਇਹ ਆ ਬਾਲੀਵੁੱਡ ਤੋਂ ਕਿ ਬਾਲੀਵੁੱਡ ਦੇ ਵਿੱਚ ਬਾਰਡਰ 2 ਦਾ ਆਫੀਸ਼ੀਅਲ ਐਲਾਨ ਹੋਣ ਜਾ ਰਿਹਾ ਆ। ਪਹਿਲਾਂ ਇਹਦੇ ਵੀ ਕਈ ਐਲਾਨ ਹੋ ਚੁੱਕੇ, ਕਈ ਗੱਲਾਂ ਹੋ ਚੁੱਕੀਆਂ, ਪਰ ਪਹਿਲਾਂ ਕਦੀ ਵੀ ਅਫੀਸ਼ੀਅਲ ਤੌਰ ਤੇ ਨਹੀਂ ਹੋਈ। ਟੀ ਸੀਰੀਜ਼ ਤੇ ਸਨੀ ਦਿਓਲ ਨੇ ਰਲ ਕੇ ਇਸ ਚੀਜ਼ ਦਾ ਐਲਾਨ ਕੀਤਾ ਕਿ ਇਹ ਫਿਲਮ ਨੂੰ ਬਣਾਇਆ ਜਾ ਰਿਹਾ, ਬਾਰਡਰ 2 ਫਿਲਮ ਨੂੰ। ਹੁਣ ਇਹਦੀ ਖਾਸੀਅਤ ਕੀ ਹੈ? ਇਹਦੀ ਖਾਸੀਅਤ ਇਹ ਵਿੱਚ ਸਨੀ ਦਿਓਲ, ਆਪਣੇ ਸੁਨੀਲ ਸ਼ੈਟੀ ਤੇ ਸਨੀ ਦਿਓਲ ਦਾ ਬੇਟਾ ਤੇ ਸੁਨੀਲ ਸ਼ੈਟੀ ਦਾ ਬੇਟਾ, ਤੇ ਚੌਥੀ ਐਕਟਰਸ ਆ ਤ੍ਰਿਪਤੀ ਡਿਮਰੀ। ਤੇ ਜਿਹੜੀ ਇਹਦੀ ਕਹਾਣੀ ਆ, ਉਹ ਲਿਖੀ ਆ ਜੇਪੀ ਦੱਤਾ ਸਾਹਿਬ ਦੀ ਬੇਟੀ ਨੇ, ਤੇ ਜੇਪੀ ਦੱਤਾ ਸਾਹਿਬ ਖੁਦ ਹੈਗੇ ਨੇ ਪ੍ਰੋਡਿਊਸਰ, ਤੇ ਪ੍ਰੋਡਿਊਸਰ ਨਾਲ ਹੈਗੇ ਨੇ, ਉਹਨਾਂ ਦੇ ਨਾਲ ਦੂਸਰੇ ਪ੍ਰੋਡਿਊਸਰ ਹੈਗੇ ਨੇ ਟੀ ਸੀਰੀਜ਼ ਦੇ ਭੂਸ਼ਣ ਸਾਹਿਬ। ਹੁਣ ਭੂਸ਼ਣ ਸਾਹਿਬ ਤੇ ਦੱਤਾ ਸਾਹਿਬ ਫਿਲਮ ਬਣਾ ਰਹੇ ਨੇ ਤੇ ਨਾਲ ਉਹਨਾਂ ਦੀ ਬੇਟੀ ਨੇ ਇਹ ਫਿਲਮ ਲਿਖੀ ਆ। ਤੇ ਖਾਸ ਗੱਲ ਇਹ ਆ ਵੀ ਇਹ 'ਚ ਧਰਮਿੰਦਰ ਦੇ ਬੇਟੇ ਸਨੀ ਦਿਓਲ ਨੂੰ ਆਪਣੇ ਪੁੱਤਰ ਤੇ, ਤੇ ਸੁਨੀਲ ਸ਼ੈਟੀ ਨੂੰ ਆਪਣੇ ਪੁੱਤਰ ਤੇ ਪੂਰੀ ਆਸ ਆ ਵੀ ਇਸ ਫਿਲਮ ਦੇ ਉੱਤੋਂ ਦੋਵੇਂ ਜਣੇ ਸੁਪਰਸਟਾਰ ਬਣ ਕੇ ਬਾਹਰ ਨਿਕਲਣਗੇ। ਹੁਣ ਦੇਖਣਾ ਹੈਗਾ ਆ ਕਿ ਵੀ ਸੁਪਰਸਟਾਰ ਬਣਨਗੇ ਕਿ ਫਿਲਮ ਦੁਬਾਰਾ ਤੀ ਬਲੌਕ ਡਸਟਰ ਸਾਬਤ ਹੋਊਗੀ ਕਿ ਬਲੌਕ ਬਸਟਰ ਸਾਬਤ ਹੋਊਗੀ। ਹੁਣ ਕਈ ਲੋਕ ਤਾਂ ਕਹਿੰਦੇ ਨੇ ਵੀ ਪਹਿਲਾਂ ਗਦਰ 2 ਚੱਲ ਗਈ ਤੇ ਹੁਣ ਬਾਰਡਰ 2 ਕਿਵੇਂ ਚੱਲੂਗੀ? ਪਰ ਹੁਣ ਦੇਖਿਆ ਜਾਵੇ ਤਾਂ ਪੈਸੇ ਕੋਈ ਹੋਰ ਖਰਚਦਾ ਪਿਆ, ਫਿਲਮ ਕੋਈ ਹੋਰ ਬਣਾ ਰਿਹਾ, ਬੇਟਾ ਕਿਸੇ ਦਾ ਲਾਂਚ ਹੋਣਾ, ਕਾਮਯਾਬ ਕਿਸੇ ਨੂੰ ਹੋਣਾ ਤੇ ਗੱਲਾਂ ਕੋਈ ਹੋਰ ਕਰ ਰਿਹਾ। ਦੇਖਿਆ ਜਾਊਗਾ ਵੀ ਹੁਣ ਇਹ ਫਿਲਮ ਕਾਮਯਾਬ ਹੋਊ ਕਿ ਕਾਮਯਾਬ ਨਹੀਂ ਹੋਊ। ਬਾਲੀਵੁੱਡ ਦੀਆਂ ਖਬਰਾਂ ਇੱਦਾਂ ਹੀ ਸੁਣਦੇ ਰਹੋ ਤੁਸੀਂ, ਇੱਦਾਂ ਹੀ ਤੁਹਾਨੂੰ ਨਜ਼ਾਰਾ ਆਉਂਦਾ ਰਹੇ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਜਿਹੜੀ ਤੁਹਾਨੂੰ ਬਾਲੀਵੁੱਡ ਦੀਆਂ ਲੇਟੈਸਟ ਤੋਂ ਲੇਟੈਸਟ ਖਬਰਾਂ ਤੁਹਾਨੂੰ ਛੇਤੀ ਤੋਂ ਛੇਤੀ ਪਹੁੰਚਦੀਆਂ, ਤੁਹਾਡੀ ਪੰਜਾਬੀ ਠੇਠ ਭਾਸ਼ਾ ਦੇ ਵਿੱਚ ਸੁਣਾਉਣ ਨੂੰ ਮੈਂ ਤਿਆਰ ਬੈਠਾ ਵੀਰੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।